ਕਿੰਕੀ ਗੱਲ ਬਾਤ ਹੋਈ ਤਰਨਤਾ ਰੋਡ ਤੇ ਗੱਲ ਬਾਤ ਹੈ ਜੀ ਅੰਮ੍ਰਿਤਸਰ ਤੋਂ ਆਉਂਦੇ ਆ ਸਾਂ ਜੀ ਤੇ ਮੈਂ ਵੀ ਮੌਕੇ ਤੇ ਜਦੋਂ ਇੱਥੇ ਦੇਖਿਆ ਤੇ ਬਹੁਤ ਭਾਰੀ ਨੁਕਸਾਨ ਹੋਇਆ ਸੀ ਕਾਫੀ ਵੱਡਾ ਨੁਕਸਾਨ ਹੋਇਆ ਸੀ ਇਹ ਗੱਡੀ ਵਾਲਾ ਵੀਰ ਇੱਧਰੋਂ ਆਉਂਦੇ ਆ ਸੀ ਤੇ ਉਧਰੋਂ ਟਰੱਕ ਵਾਲਾ ਆਉਂਦੇ ਆ ਸੀ ਟਰੱਕ ਵਾਲਾ ਤੇ ਚਲੋ ਫਿਰ ਵੀ ਆਪਣੀ ਜਗ੍ਹਾ ਬਿਲਕੁਲ ਸਹੀ ਖਲੋਤਾ ਕਿਉਂਕਿ ਗੱਡੀ ਵਾਲਾ ਵੀਰ ਥੋੜਾ ਕਿਤੇ ਹੀ ਸੀ ਤੇ ਤੱਦ ਕਰਕੇ ਉਹ ਬੇਦੀ ਰੱਖੀ ਤੁਹਾਡੇ ਸਾਹਮਣੇ ਐਕਸੀਡੈਂਟ ਹੋਇਆ ਨੇ ਮੈਂ ਥੋੜਾ ਥੋੜਾ ਪਿੱਛੇ ਜਾ ਜਦਾ ਅੱਛਾ ਜੀ ਹਾਂਜੀ ਫਿਰ ਮੌਤ ਹੋ ਗਈ ਸੀ ਜਦੋਂ ਤੁਸੀਂ ਦੇਖਿਆ ਹਾਂਜੀ ਵੀਰ ਜੀ ਉਦੋਂ ਤਾਂ ਮੌਤ ਹੋ ਗਈ ਸੀ ਉਦੋਂ ਕਾਫੀ ਜਾਣੇ ਕੱਟੇ ਹੋਏ ਤੇ ਫਿਰ ਵੀ ਮੈਂ ਉਹਨਾਂ ਵੀਰਾਂ ਦੇ ਜਦੋਂ ਦੇਖਿਆ ਤੇ ਫਿਰ ਤੇ ਮੌਕੇ ਤੇ ਪੁਲਿਸ ਪਰਚਾ ਪਹੁੰਚਿਆ ਨਹੀਂ ਨਹੀਂ ਪਾਜੀ ਪੁਲਿਸ ਤੇ ਉਹ ਪਾਜੀ ਅੱਧੇ ਘੰਟੇ ਬਾਅਦ ਪੁਲਿਸ ਆਈ ਕਿਉਂਕਿ ਭਗਵੰਤ ਮਾਨ ਨੂੰ ਵੀ ਮੈਂ ਜਿੱਤੋਂ ਤਾਈਂ ਵੀ ਮੇਰੀ ਵੀਡੀਓ ਜਾਂਦੀ ਮੈਂ ਭਗਵੰਤ ਮਾਨ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦਾ ਵੀ ਆਪਾਂ ਵਾਦੇ ਵੱਡੇ-ਵੱਡੇ ਕਰ ਲੈਨੇ ਆ ਤੇ ਪਰ ਵਾਦੇ ਆ ਤੇ ਜਰੂਰ ਕਿਉਂਕਿ ਚੱਲਿਆ ਕਰੀਏ ਮੰਨੂ ਖਰੇ ਹੋ ਯੋ ਵਾਦੇ ਆ ਤੇ ਕਿਉਂਕਿ ਝੂਠੇ ਦਿਲਾਸੇ ਜਿਹੜੇ ਦੇਣੇ ਤੇ ਝੂਠੇ ਦਿਲਾਸੇ ਦੇ ਕੇ ਵੋਟਾਂ ਲੈਣੀਆਂ ਮੈਨੂੰ ਉਹ ਚੰਗਾ ਨਹੀਂ ਕੰਮ ਲੱਗਦਾ ਕਿਉਂਕਿ ਤੁਹਾਡਾ ਫਰਜ਼ ਉਤਰਨ ਭਗਵੰਤ ਮਾਨ ਕਹਿੰਦਾ ਵੀ ਮੈਂ ਆਲੇ-ਦੁਆਲੇ ਗੱਡੀਆਂ ਘਮੋਣਾ ਅੱਜ ਕਿੱਥੇ ਗਈਆਂ ਉਹਦੀਆਂ ਗੱਡੀਆਂ ਮੰਨੂ ਅੱਜ ਕਿੱਥੀ ਅੱਧੀ ਘੰਟੇ ਬਾਅਦ ਪ੍ਰਸ਼ਾਸਨ ਆਇਆ ਵਾ ਪ੍ਰਸ਼ਾਸਨ ਨੇ ਵੀ ਕੀ ਕੀਤਾ ਇੱਥੇ ਵੀਰ ਨੌਜਵਾਨ ਆ ਉਹਨਾਂ ਨੇ ਸਾਰੇ ਡਾਕੂਮੈਂਟ ਲੱਭ ਕੇ ਤੇ ਫੇਰ ਗੱਲਬਾਤ ਕੀਤੀ ਆ ਤੇ ਮੈਂ ਸਰਕਾਰਾਂ ਨੂੰ ਹੱਥ ਜੋੜ ਕੇ ਦੁਬਾਰਾ ਫੇਰ ਬੇਨਤੀ ਕਰਦਾ ਕਿ ਜਰੂਰ ਜੇ ਵੋਟਾਂ ਵੀ ਲੈਣੀਆਂ ਹੁੰਦੀਆਂ ਨੇ ਨਾ ਥੋੜਾ ਕ ਖਰੇ ਉੱਤਰਿਆ ਕਰੋ ਕਿਉਂਕਿ ਝੂਠੇ ਸੰਕਤ ਨੂੰ ਦਲਾਸੇ ਨਹੀਂ ਦੇਈਦੇ ਹੁੰਦੇ ਕਿੰਨਾ ਵੱਡਾ ਹਾਸਾ ਆਇਆ ਤੇ ਪ੍ਰਸ਼ਾਸਨ ਹੁਣ ਪਹੁੰਚਿਆ ਕੀ ਲੱਗਦਾ ਕਿ ਐਕਸੀਡੈਂਟ ਤੇਜ਼ ਗਤੀ ਦਾ ਕਾਰਨ ਹਾਂਜੀ ਇੱਕ ਮੈਂ ਬੇਨਤੀ ਕਰਦਾ ਹਾਂ ਵੀ ਇਹ ਰੋਡ ਵੱਡਾ ਹੋਣਾ ਚਾਹੀਦਾ ਕਿਉਂਕਿ ਕਿੰਨਾ ਮੰਨ ਲਓ ਕਿੰਨੀਆਂ ਗੱਡੀਆਂ ਨਿਕਲਦੀਆਂ ਕਿੰਨੀਆਂ ਜਾਂਦੀਆਂ ਮੰਨ ਲਓ ਛੋਟਾ ਯਾ ਰੋਡ ਆ ਤੇ ਭਗਵੰਤ ਮਾਨ ਨੂੰ 400 400 ਗੱਡੀ ਦਾ ਤੇ ਪਤਾ ਤੇ ਕੀ ਗੱਲ ਇੱਥੇ ਨਹੀਂ ਪਤਾ ਹੁਣ ਉਹ ਨੌਜਵਾਨ ਦੀ ਮੌਤ ਹੋ ਗਈ ਆ ਉਹ ਵੀ ਤਾਂ ਕਿਸਦਾ ਬੇਟਾ ਸੀ ਨਾ ਆਪਣੇ ਆਪ ਨੂੰ ਤੇ ਉਹ ਬੜਾ ਕਹਿਣ ਦਾ ਮੈਂ ਸੀਐਮ ਆ ਲੋਕਾਂ ਨੂੰ ਵੀ ਕਹਿਣਾ ਚਾਹੂਗਾ ਕਿ ਗੱਡੀਆਂ ਤੇਜ਼ ਨਹੀਂ ਚਲਾਉਣੀ ਚਾਹੀਦੀਆਂ ਕਿਉਂਕਿ ਅੱਜ ਜਲੇ ਦੇਖਿਆ ਗਿਆ ਗੱਡੀ ਤੇਜ਼ ਕਾਰਨ ਦੱਸਿਆ ਗਿਆ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਸਾਰੇ ਮੇਰੇ ਭਰਾਵਾ ਐਡੀ ਜੋ ਨਾਲ ਨਾ ਆਇਆ ਕਰੋ ਕਿਉਂਕਿ 10 ਮਿੰਟ ਕਰੋ ਪਹਿਲਾਂ ਚੱਲ ਪਿਆ ਕਰੀਏ ਤੇ ਵਧੀਆ ਹੁਣ ਚਲੋ ਚਾਹ ਟਰੱਕ ਵਾਲੇ ਦੀ ਚਾਹ ਟਰੱਕ ਵਾਲੇ ਦੀ ਗਲਤੀ ਲਾ ਲਓ ਚਾਹ ਉਹ ਵੀਰ ਦੀ ਲਾ ਲਓ ਹੁਣ ਹਾਸਾ ਤੇ ਹੋ ਗਿਆ ਠੀਕ ਹੈ ਗਿਆ ਚੰਗੀ ਹੋ ਗਈ ਹਾਂਜੀ ਵੀਰ ਜੀ ਕੀ ਨਾਮ ਤੇ ਆਪਣਾ ਵੀਰ ਜੀ ਨਾਮ ਮੇਰਾ ਪੰਜਾਬ ਸਿੰਘ ਆ ਬਈ ਇਹ ਰੋਡ ਸਾਡਾ ਬਹੁਤ ਹੈਵੀ ਵਗਦਾ ਕਿਹੜਾ ਰੋਡ ਹੈ ਕੀ ਗੱਲ ਬਾਤ ਕਰਨ ਦਾ ਰੋਡ ਬਈ ਕਿਹੜਾ ਤਰਨਤਨ ਰੋਡ ਅੰਮ੍ਰਿਤਸਰ ਨੂੰ ਜਾਂਦਾ ਠੀਕ ਆ ਇਧਰ ਜਲੰਧਰ ਨੂੰ ਹਰ ਬੰਨੇ ਨਿਕਲ ਜਾਂਦਾ ਬਈ ਇਹ ਰੋਡ ਵੇਖੋ ਤੁਸੀਂ ਆਹ ਕੀ ਕਰ ਰਹੇ ਹੋ ਰੋਡ ਦਖਾਓ ਠੀਕ ਆ ਰੋਡ ਬਹੁਤ ਹੈਵੀ ਵਗਦਾ ਬਹੁਤ ਬਹੁਤ ਜ਼ਿਆਦਾ ਕਿੰਨਾ ਅਸਲ ਟਰੈਫਿਕ ਬਹੁਤ ਜ਼ਿਆਦਾ ਹੈ ਭਾਈ ਪਤਾ ਕਿਸੇ ਨੂੰ ਨਹੀਂ ਲੱਗਦਾ ਜੇ ਰਾਜਸਥਾਨ ਵੀ ਕਰਨੇ ਨੇ ਰੋਡ ਤੇ ਐਕਸੀਡੈਂਟ ਹੋਇਆ ਹੈ ਇਹ ਐਕਸੀਡੈਂਟ ਕਿ ਮੇਰੀ ਗੱਲ ਸੁਣੋ ਮੇਰੀ ਗੱਲ ਸੁਣੋ ਰੋਡ ਤੇ ਵਗਦਾ ਹੈ ਨਾ ਕਿੰਨਾ ਵੀ ਮਾਲ ਗੱਡੀਆਂ ਵਾ ਜਿੰਨੀਆਂ ਵੀ ਮਾਲ ਗੱਡੀਆਂ ਵਾ ਆਹ ਰੋਡ ਤੇ ਹੁੰਦੀਆਂ ਵਾ ਜਿਹੜਾ ਹਾਈਵੇ ਰੋਡ ਬਣਾਏ ਆ ਉਧਰ ਗੱਡੀਆਂ ਕੱਟਣ ਭਾਜੀ ਇਹ ਆ ਗੱਡੀਆਂ ਰੋਡ ਦਾ ਜਿਹੜਾ ਐਕਸੀਡੈਂਟ ਹੈ ਕਿਹੜੀ ਗੱਡੀ ਦਾ ਕਿਹਦੇ ਨਾਲ ਵੱਜਿਆ ਹੈ ਇਹ ਐਕਸੀਡੈਂਟ ਆਹ ਲੱਗਾ ਹੈ ਪਿੱਛੇ ਭਾਜੀ ਗੱਡੀ 150 ਦੀ ਸਪੀਡ ਦੇ ਵਿੱਚ ਨਾਲ ਓਵਰਟੈਕ ਹੋ ਕੇ ਗੱਡੀ ਵੱਜੀ ਹੈ ਨਾਲ ਤੇ ਗੱਡੀ ਵਿੱਚ ਕਿੰਨੇ ਜਣੇ ਕੋਈ ਪਤਾ ਲੱਗਿਆ ਕੋਈ ਸਵਾਰਾ ਇੱਕ ਬੰਦਾ ਹੀ ਬੰਦਾ ਇਕੱਲਾ ਹਾਂਜੀ ਤੇ ਮੈਂ ਕਹਾਂ ਤੁਹਾਨੂੰ ਆ ਕੁੜੀਆਂ ਵਾਹ ਰੋਡ 'ਤੇ ਮਾਲ ਗੱਡੀਆਂ ਵਾਸਤੇ ਆ ਵੇਖੋ ਕਿੱਡੇ ਕਿੱਡੇ ਕੁੜੀਆਂ ਵੇ ਤੰਦੂਰੀ ਵਾਲੇ ਪਾੜ ਪੜੇ ਹੋਏ ਇਹਦੇ ਵਿੱਚ ਭਾਜੀ ਕਿੰਨੇ ਵੇ ਚਲ ਬੰਦ ਕਰ ਸਸਤ ਗੱਲ ਕਰੀਏ ਹਾਂਜੀ ਭਾਜੀ ਕੀ ਨਾਮ ਹੈ ਤੁਹਾਡਾ ਮੈਂ ਨਾ ਸੁਬਰੀਂਦੀ ਸਿੰਘ ਆ ਜੀ ਹਾਂਜੀ ਇਹ ਕਿਹੜਾ ਰੋਡ ਹੈ ਕੀ ਗੱਲਬਾਤ ਹੋਈ ਹੈ ਇਹ ਤਰਨਤਨ ਰੋਡ ਹੈ ਜੀ ਹਾਂਜੀ ਕੀ ਗੱਲਬਾਤ ਹੋਈ ਵੀਰ ਜੀ ਗੱਲ ਇਦਾਂ ਆਈਡੀ ਯਾਰ ਆਣੀ ਨਹੀਂ ਰਹੀ ਹਾਈਵੇ ਰੋਡ ਆ ਵੱਡੇ ਭਾਜੀ ਇਹ ਹਾਈਵੇ ਰੋਡ ਆ ਤੇ ਹਾਈਵੇ ਰੋਡ ਉੱਤੇ ਭਾਜੀ ਗੱਡੀਆਂ ਵੱਧ ਸਪੀਡ ਤੇ ਚੱਲਣੀਆਂ ਹਾਂ ਹਾਂ ਆ ਜਿਹੜਾ ਨੁਕਸਾਨ ਹੋਇਆ ਉਹ ਵੱਧ ਸਪੀਡ ਤੇ ਕਰਕੇ ਨੁਕਸਾਨ ਹੋਇਆ ਠੀਕ ਹੈ ਜੀ ਨਾ ਹੁਣ ਗੱਡੀ ਵਾਲਾ ਅਸੀਂ ਖੁਦ ਡਰਾਈਵਰ ਭਾਜੀ ਵੱਡਾ ਮੈਂ ਟਰੱਕ ਡਰਾਈਵਰ ਹਾਂ ਤੇ ਦੇਖੋ ਮੇਰੀ ਗੱਲ ਸੁਣੋ ਉਹ ਗੱਡੀ ਆਪ ਤੁਸੀਂ ਖੁਦ ਦਾਜਾ ਅਜਾਜ ਲੋ ਉਹਦੀ ਸਾਈਡ ਵੇਖੋ ਤੇ ਗੱਡੀ ਵੇਖੋ ਕਿੱਥੇ ਵੱਜੀ ਆ ਗਈ ਜੀ ਜੀ ਭਾਈ ਨੁਕਸਾਨ ਹੋਇਆ ਸਾਡੇ ਬੰਦੇ ਦਾ ਠੀਕ ਹੈ ਅਸੀਂ ਇਹ ਕਹਿੰਨੇ ਆਂ ਕਿ ਸਾਡੇ ਬੰਦੇ ਦੀ ਗਲਤੀ ਆ ਗਲਤੀ ਭਾਈ ਤੁਸੀਂ ਆਪ ਦੇਖ ਸਕਦੇ ਹੋ ਆਪ ਚੈੱਕ ਕਰ ਸਕਦੇ ਹੋ ਕਿ ਗਲਤੀ ਹੈ કે ਨਹੀਂ ਆ ਠੀਕ ਹੈ ਜੀ ਇਹ ਹਾਈਵੇ ਰੋਡ ਦੇ ਉੱਤੇ ਭਾਈ ਡਵਲ ਰੋਡ ਚਾਹੀਦਾ ਹੈ ਠੀਕ ਹੈ ਬੰਦੋ ਕੇ ਠੀਕ ਹੈ ਥੋੜਾ ਬਰੀਫ ਕਰ ਦਿਓ ਭਾਈ ਗੱਲ ਬਾਤ ਹੋਈ ਮੜੀ ਦੱਸ ਦਿਓ ਭਾਈ ਥੋੜਾ ਬਰੀਫ ਕਰ ਦਿਓ ਮਾੜਾ ਰੰਗ ਸਾਡਾ ਯੂਨੀਫਾਰਮ ਠੀਕ ਹੈ ਇਹੋ ਜੀ ਹਾਲੇ ਅਸੀਂ ਮੌਕੇ ਤੇ ਆਏ ਆ ਅਜੇ ਕਾਰਵਾਈ ਚੱਲ ਰਹੀ ਹੈ ਹਾਂਜੀ ਟਰੱਕ ਦਾ ਤੇ ਕਾਰ ਦਾ ਐਕਸੀਡੈਂਟ ਹੋਇਆ ਕੀ ਲੱਗਦਾ ਕਿ ਤੇਜ਼ ਗਤੀ ਦਾ ਕਾਰਨ ਬਣਿਆ ਐਕਸੀਡੈਂਟ ਤੇਜ਼ ਤਾਂ ਲੱਗਦਾ ਜੀ ਹਾਂ ਸਰ ਕੀ ਹਾਲਾਤ ਕੀ ਨੇ ਕਾਰ ਡਰਾਈਵਰ ਦੇ ਤੇ ਟਰੱਕ ਡਰਾਈਵਰ ਦੇ ਕਾਰ ਡਰਾਈਵਰ ਤੇ ਧੌਣੇ ਨਾਲੋਂ ਅਲੱਗ ਹੋ ਗਈ ਥੜ ਨਾਲੋਂ ਓਕੇ ਤੇ ਕਾਰ ਬਿਲਕੁਲ ਹੀ ਡੈਮੇਜ ਹੋ ਗਈ 100% ਪਰਿਵਾਰਕ ਮੈਂਬਰ ਪਹੁੰਚੇ ਨਹੀਂ ਅਜੇ ਨਜ਼ਾਰ ਆਏ ਤੇ ਕਾ ਟਰੱਕ ਡਰਾਈਵਰ ਤੇ ਟਰੱਕ ਡਰਾਈਵਰ ਤੋਂ ਕਾ ਦਾ ਵੀ ਕਾਫੀ ਨੁਕਸਾਨ ਆ ਅਗਲੇ ਪਹੀਏ ਦੋਨੇ ਲੱਗ ਗਏ ਆ ਜੀ ਤੇ ਟਰੱਕ ਡਰਾਈਵਰ ਫਸ ਗਿਆ ਮੋਕੇ ਫਿਰ ਅਸੇ ਤੇ ਟਰੱਕ ਡਰਾਈਵਰ ਜੇ ਕਿੱਦਾਂ ਨਹੀਂ ਮੋਕੇ ਤੇ ਫਸ ਗਿਆ ਕੋਈ ਪਹਿਚਾਨ ਹੋਈ ਆ ਜੀ ਕਾਰ ਡਰਾਈਵਰ ਦੀ ਕਾਰ ਵਾਲੇ ਦੀ ਪਹਿਚਾਨ ਹੋ ਗਈ ਆ ਨਾ ਜੀ ਕਿੱਥੋਂ ਦੇ ਰਹਿਣ ਆ ਗਏ ਹਨੀ ਆਈਡੀ ਲੈ ਆਈ

ਸੁਲਤਾਨਪੁਰ ਰੋਡ ਅਜੀਤ ਨਗਰ ਸਰਕਾਰ ਵਾਲੇ ਦੀ ਪਛਾਣ ਕੀ ਹੈ ਜੀ ਦੱਸੋ ਜੀ ਸਾਹਿਬ ਪ੍ਰੀਤ ਸਿੰਘ ਜੀ ਸਾਨੋਖੋ ਰਵਿੰਦਰ ਸਿੰਘ ਵਾਸੀ ਮਕਾਨ ਨੰਬਰ 54 ਅਜੀਤ ਨਗਰ ਸੁਲਤਾਨਪੁਰ ਰੋਡ ਹੌਸਟ ਕੀ ਕਾਰਵਾਈ ਕੀ ਕੀਤੀ ਜਾ ਰਹੀ ਹੈ ਪੁਲਿਸ ਵੱਲੋਂ ਮੁਦਲੇ ਸਰ ਵੀ ਅਜੇ ਤਾਂ ਮੌਕੇ ਤੇ ਪਹੁੰਚੇ ਆ ਜੀ ਫੋਟੋਗ੍ਰਾਫੀ ਕਰ ਲਈ ਹੈ ਗੱਡੀਆਂ ਪਾਸੇ ਕਰਾ ਰਹੇ ਆ ਬਾਡੀ ਕਾਰ ਦੇ ਵਿੱਚ ਫਸੀ ਪਈ ਪੂਰੀ ਉਹਨੂੰ ਕੱਢ ਕੇ ਤੇ ਹਸਪੀਟਲ ਭੇਜ ਰਿਹਾ ਸਰ ਜਿਹੜਾ ਹਾਦਸਾ ਹੋਇਆ ਕਿਸ ਜਗ੍ਹਾ ਤੇ ਹੋਇਆ ਇਸ ਜਗ੍ਹਾ ਦੱਸੋ ਇਹ ਜਗ੍ਹਾ ਹੈਗੀ ਆ ਜੀ ਬਾਬਾ ਨੋਹ ਸਿੰਘ ਦੀ ਸਮਾਹ ਤੋਂ ਥੋੜਾ ਅੱਗੇ ਆ ਅੰਦਰ ਵਾਲੀ ਪਿੰਡ ਦਾ ਰਕਬਾ ਹੈ ਠੀਕ ਆ ਠੀਕ